ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦ ਸ਼ਬਦ, ਆਨੰਦ ਸ਼ਬਦ ਸੁਣਨ ਨੂੰ ਜਿੰਨਾ ਹੀ ਆਨੰਦਦਾਇਕ ਲੱਗਦਾ ਹੈ, ਓਨਾ ਹੀ ਇਹ ਸਾਡੇ ਮਨ ਨੂੰ ਆਨੰਦ ਵੀ ਦਿੰਦਾ ਹੈ। ਆਨੰਦ ਸ਼ਬਦ ਸਾਡੇ sikh Gurbani ਵਿੱਚ ਵਾਰ-ਵਾਰ ਆਉਂਦਾ ਹੈ ਅਤੇ ਇਸ ਆਨੰਦ ਦਾ ਮਤਲਬ ਬਹੁਤ ਹੀ ਘੱਟ ਲੋਕ ਜਾਣਦੇ ਨੇ, ਜਾਂ ਜੋ ਲੋਕ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਵਿਆਖਿਆ ਅਨੁਸਾਰ ਜਾਣਦੇ ਨੇ, ਉਹ ਆਪਣੀ ਜ਼ਿੰਦਗੀ ਵਿੱਚ ਕੇਵਲ ਆਨੰਦ ਹੀ ਆਨੰਦ ਮਾਣਦੇ ਨੇ। ਆਨੰਦ ਸ਼ਬਦ, ਆਨੰਦ ਸ਼ਬਦ ਦਾ ਅਰਥ ਹੈ ਕਿ ਹਰ ਇੱਕ ਵਸਤੂ ਜਾਂ ਕੋਈ ਹਰ ਇੱਕ ਇਨਸਾਨ ਦੂਜੇ ਇਨਸਾਨ ਤੋਂ, ਆਪਣੇ ਘਰ ਪਰਿਵਾਰ ਤੋਂ, ਕਿਸੇ ਵੀ ਤਰ੍ਹਾਂ ਦੇ ਦੁਨਿਆਵੀ ਚੀਜ਼ਾਂ ਤੋਂ, ਮਨੁੱਖਾਂ ਤੋਂ, ਸਭ ਤੋਂ ਆਨੰਦ ਹੀ ਪ੍ਰਾਪਤ ਕਰਦਾ ਹੈ। ਉਹ ਕਿਸੇ ਵੀ ਤਰ੍ਹਾਂ ਦੇ ਵਹਿਮਾਂ ਭਰਮਾਂ, ਦੁੱਖਾਂ ਕਲੇਸ਼ਾਂ ਦੇ ਵਿੱਚ ਨਹੀਂ ਪੈਂਦਾ। ਜਿਵੇਂ ਕਿ ਸੁੱਖ ਦਾ ਉਲਟ ਸ਼ਬਦ ਹੈ ਦੁੱਖ, ਸੁਖੀ ਦਾ ਉਲਟ ਸ਼ਬਦ ਹੈ ਦੁਖੀ, ਮਾੜੇ ਦਾ ਉਲਟ ਸ਼ਬਦ ਹੈ ਚੰਗਾ, ਠੀਕ ਦਾ ਉਲਟ ਸ਼ਬਦ ਹੈ ਗਲਤ। ਇਵੇਂ ਹੀ ਬਹੁਤ ਸਾਰੇ ਸ਼ਬਦਾਂ ਦੇ ਉਲਟ ਸ਼ਬਦ ਵੀ ਬਣਾਏ ਗਏ ਹਨ। ਪਰ ਆਨੰਦ ਸ਼ਬਦ ਇੱਕ ਇਹੋ ਜਿਹਾ ਸ਼ਬਦ ਹੈ ਜੋ ਕਿ ਕਿਸੇ ਵੀ ਤਰ੍ਹਾਂ ਦੇ ਉਲਟ ਵਿਰੋਧੀ ਸ਼ਬਦ ਦੇ ਨਾਲ ਨਹੀਂ ਬਣਿਆ। ਤੁਸੀਂ ਕਿਸੇ ਵੀ ਡਿਕਸ਼ਨਰੀ ਵਿੱਚ, ਕਿਤੇ ਵੀ ਔਨਲਾਈਨ, ਕਿਤੇ ਵੀ ਸਰਚ ਕਰਕੇ ਦੇਖ ਲਓ, ਆਨੰਦ ਦਾ ਉਲਟ ਸ਼ਬਦ ਹੱਲੇ ਤੱਕ ਬਣਿਆ ਹੀ ਨਹੀਂ। ਸੋ ਆਨੰਦ ਸ਼ਬਦ ਗੁਰਬਾਣੀ ਵਿੱਚ ਵਾਰ-ਵਾਰ ਲਿਆਉਣ ਦਾ ਮਤਲਬ ਇਹੀ ਹੈ ਕਿ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਮਝੋ। ਸਾਡਾ sikh ਇਤਿਹਾਸ ਗਵਾਹ ਹੈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਜਿਸ ਨੇ ਆਨੰਦ ਪਾ ਲਿਆ, ਸਮਝੋ ਉਸ ਨੇ ਪਰਮਾਤਮਾ ਨੂੰ ਪਾ ਲਿਆ, ਉਸਨੇ ਸੁੱਖ ਪਾ ਲਿਆ। ਦੁੱਖ ਵਿੱਚ ਵੀ ਆਪਣੇ ਸੁੱਖ ਨੂੰ ਹੀ ਪਾ ਲਿਆ, ਮੁਸ਼ਕਿਲ ਤਕਲੀਫ ਵਿੱਚ ਵੀ ਆਪਣੇ ਆਪ ਨੂੰ ਖੁਸ਼ ਹੀ ਰੱਖ ਲਿਆ। ਸਾਰੀ ਜ਼ਿੰਦਗੀ ਕੇਵਲ ਉਸ ਨੂੰ ਆਨੰਦ ਹੀ ਮਿਲਦਾ ਹੈ। ਇਹ ਆਨੰਦ ਮਿਲਦਾ ਕਦੋਂ ਹੈ? ਜਦੋਂ ਤੁਸੀਂ ਆਪਣੇ ਪਰਮਾਤਮਾ ਉੱਪਰ ਭਰੋਸਾ ਰੱਖਦੇ ਹੋ, ਵਿਸ਼ਵਾਸ ਰੱਖਦੇ ਹੋ, ਤੁਸੀਂ ਕਰਮ ਕਰਦੇ ਹੋ, ਮਿਹਨਤ ਕਰਦੇ ਹੋ ਤੇ ਉਸ ਦੇ ਫਲ ਦੀ ਇੱਛਾ ਤੁਸੀਂ ਆਪਣੇ ਪਰਮਾਤਮਾ ਤੇ ਵਿਸ਼ਵਾਸ ਕਰਕੇ ਛੱਡ ਦਿੰਦੇ ਹੋ। ਇਹ ਆਨੰਦ ਉਦੋਂ ਹੀ ਤੁਹਾਨੂੰ ਮਿਲਦਾ ਹੈ। ਵਿਸ਼ਵਾਸ ਬਹੁਤ ਹੀ ਵੱਡੀ ਚੀਜ਼ ਹੈ। ਵਿਸ਼ਵਾਸ ਕਰਨਾ ਅੱਜ ਕੱਲ੍ਹ ਦੀ ਦੁਨੀਆ 'ਤੇ ਬੜਾ ਹੀ ਔਖਾ ਲੱਗਦਾ ਹੈ ਤੇ ਵਿਸ਼ਵਾਸ ਸ਼ਬਦ ਜੋ ਹੈ ਉਸ ਨੂੰ ਕਾਇਮ ਰੱਖਣਾ ਵੀ ਅੱਜ ਦੇ ਟਾਈਮ ਵਿੱਚ ਲੋਕਾਂ ਨੂੰ ਬਹੁਤ ਔਖਾ ਲੱਗਦਾ ਹੈ। ਭੈਣ ਭਰਾ ਦਾ ਆਪਸ ਵਿੱਚ ਵਿਸ਼ਵਾਸ ਨਹੀਂ ਰਿਹਾ। ਭੈਣ ਭਰਾ ਜੋ ਬਚਪਨ ਤੋਂ ਇਕੱਠੇ ਰਹਿੰਦੇ ਹਨ, ਵੱਡੇ ਹੋਣ ਤੋਂ ਬਾਅਦ ਵਿਆਹ ਸ਼ਾਦੀ ਹੋ ਜਾਂਦੀ ਹੈ, ਉਸ ਤੋਂ ਬਾਅਦ ਇੱਕ ਦੂਜੇ ਨੂੰ ਛੱਡ ਵੀ ਦਿੰਦੇ ਹਨ। ਕਿਉਂ? ਕਿਉਂਕਿ ਉਹਨਾਂ ਦਾ ਆਪਸੀ ਵਿਸ਼ਵਾਸ ਨਹੀਂ ਰਿਹਾ।
ਪਿਓ ਪੁੱਤ ਦਾ ਵਿਸ਼ਵਾਸ ਨਹੀਂ ਰਹਿੰਦਾ। ਪਿਓ ਆਪਣੀ ਸਾਰੀ ਜਾਇਦਾਦ ਕਿਸੇ ਹੋਰ ਦੇ ਨਾਮ ਕਰ ਦਿੰਦਾ ਹੈ, ਆਪਣੇ ਪੁੱਤ ਨੂੰ ਬੇਦਖਲ ਕਰ ਦਿੰਦਾ ਹੈ, ਜਦ ਕਿ ਸਾਰੀ ਜ਼ਿੰਦਗੀ ਉਸ ਪੁੱਤ ਲਈ ਹੀ ਬਣਾਇਆ ਸੀ, ਉਸ ਪੁੱਤ ਲਈ ਹੀ ਕਮਾਇਆ ਸੀ, ਪਰ ਉਸ ਨੂੰ ਹੀ ਬੇਦਖਲ ਕਰ ਦਿੰਦੇ ਨੇ। ਕਿਉਂ? ਕਿਉਂਕਿ ਉਸ ਰਿਸ਼ਤੇ ਵਿੱਚ ਵਿਸ਼ਵਾਸ ਨਹੀਂ ਰਹਿੰਦਾ। ਇਵੇਂ ਹੀ ਅਸੀਂ ਬਾਹਰ ਦੇ ਲੋਕਾਂ ਤੇ ਵੀ ਵਿਸ਼ਵਾਸ ਨਹੀਂ ਕਰਦੇ। ਵਿਸ਼ਵਾਸ ਨਾ ਕਰਨ ਦਾ ਨਤੀਜਾ ਕਿ ਸਾਡਾ ਕਿਸੇ ਨਾਲ ਪ੍ਰੇਮ ਨਹੀਂ ਬਣ ਪਾਉਂਦਾ। ਇਵੇਂ ਹੀ ਜੇਕਰ ਤੁਸੀਂ ਆਪਣੇ ਪਰਮਾਤਮਾ ਉੱਪਰ ਵਿਸ਼ਵਾਸ ਨਹੀਂ ਰੱਖੋਗੇ ਤਾਂ ਤੁਹਾਡਾ ਵੀ ਉਸ ਨਾਲ ਰਿਸ਼ਤਾ ਨਹੀਂ ਬਣੇਗਾ। ਕੇਵਲ ਤੇ ਕੇਵਲ ਇੱਕ ਹੀ ਇਹੋ ਜਿਹੀ ਚੀਜ਼ ਹੈ ਜਿਸ ਤੇ ਇਨਸਾਨ ਵਿਸ਼ਵਾਸ ਕਰ ਲੈਂਦਾ ਹੈ, ਉਹ ਹੈ ਜੀ pati patni da rishta, ਜਿਸ ਨੇ ਕਿ ਸਾਰੀ ਜ਼ਿੰਦਗੀ ਤੁਹਾਡਾ ਸਾਥ ਦੇਣਾ ਹੈ, ਬੁਢਾਪੇ ਤੱਕ ਸਾਥ ਦੇਣਾ ਹੈ। ਕਿੰਨੀਆਂ ਵੀ ਮੁਸ਼ਕਿਲਾਂ ਔਂਕੜਾਂ ਆ ਜਾਣ, ਪਰ ਪਤੀ ਨੂੰ ਵਿਸ਼ਵਾਸ ਹੁੰਦਾ ਹੈ ਕਿ ਮੇਰੀ ਪਤਨੀ ਨੇ ਮੇਰਾ ਸਾਥ ਜ਼ਰੂਰ ਦੇਣਾ ਹੈ, ਤੇ ਪਤਨੀ ਨੂੰ ਵੀ ਵਿਸ਼ਵਾਸ ਹੁੰਦਾ ਹੈ ਕਿ ਮੇਰੇ ਪਤੀ ਮੇਰੇ ਨਾਲ ਹਨ, ਮੇਰੇ ਨਾਲ ਚਾਹੇ ਕੁਝ ਵੀ ਹੋ ਜਾਏ। ਤਾਂ ਉੱਥੇ ਇੱਕ ਦੂਜੇ ਦਾ ਰਿਸ਼ਤਾ ਕਿਵੇਂ ਨਿਭਦਾ ਹੈ? ਵਿਸ਼ਵਾਸ ਨਾਲ। ਜੇਕਰ ਇਸ ਰਿਸ਼ਤੇ ਵਿੱਚ ਵੀ ਵਿਸ਼ਵਾਸ ਨਾ ਰਹੇ ਤਾਂ ਲੋਕ ਡਿਵੋਰਸ ਵੀ ਲੈ ਲੈਂਦੇ ਨੇ, ਪਰ ਜੇਕਰ ਇਸ ਰਿਸ਼ਤੇ ਵਿੱਚ ਵਿਸ਼ਵਾਸ, ਟਰਸਟ ਰੱਖਿਆ ਜਾਵੇ ਤਾਂ ਲੋਕਾਂ ਦਾ ਰਿਸ਼ਤਾ ਲੰਬੇ ਸਮੇਂ ਤੱਕ, ਬੁਢਾਪੇ ਤੱਕ ਬਹੁਤ ਹੀ ਆਨੰਦਦਾਇਕ ਬਣ ਜਾਂਦਾ ਹੈ। ਤੁਹਾਡੇ ਮਨ ਅੰਦਰ ਗੁੱਸਾ ਬਹੁਤ ਹੁੰਦਾ ਹੈ। ਗੁੱਸਾ ਕਰਨਾ ਕੋਈ ਗਲਤ ਗੱਲ ਨਹੀਂ, ਤਾਂ ਇਹ ਵੀ ਸੋਚਣਾ ਗਲਤ ਹੈ ਕਿ ਜਿਹੜਾ ਬੰਦਾ ਬਾਣੀ ਪੜ੍ਹਦਾ ਹੈ, ਆਪਣੇ ਮਨ ਅੰਦਰ ਬਾਣੀ ਵਿਚਾਰ ਰੱਖਦਾ ਹੈ ਜੀ, ਉਹਨੂੰ ਤਾਂ ਗੁੱਸਾ ਹੀ ਨਹੀਂ ਆਉਂਦਾ, ਉਸ ਦਾ ਕੋਈ ਕਲੇਸ਼ ਨਹੀਂ ਹੁੰਦਾ। ਇਹ ਵੀ ਸੋਚਣਾ ਗਲਤ ਹੈ। ਗੁੱਸਾ ਬਈ ਹਰ ਇੱਕ ਨੂੰ ਆਉਂਦਾ ਹੈ, ਸਭ ਨੂੰ ਆਉਂਦਾ ਹੈ, ਪਰ ਗੁੱਸੇ ਨੂੰ ਇੱਕ ਦੇਖਣ ਦਾ ਨਜ਼ਰੀਆ ਕੁਝ ਹੋਰ ਹੁੰਦਾ ਹੈ। ਜਿਵੇਂ ਕਿ ਇੱਕ ਗੁਰਬਾਣੀ ਪੜ੍ਹਨ ਵਾਲਾ, ਉਸ ਦੇ ਵਿਚਾਰਾਂ ਦੀ ਪਾਲਣਾ ਕਰਨ ਵਾਲਾ ਇਨਸਾਨ ਗੁੱਸਾ ਕਰਦਾ ਹੈ ਤਾਂ ਉਸ ਦਾ ਗੁੱਸਾ ਕੁਝ ਪਲ ਚੰਦ ਮਿੰਟਾਂ ਦਾ ਹੀ ਹੁੰਦਾ ਹੈ, ਤਾਂ ਉਹ ਗੁੱਸੇ ਨੂੰ ਪਲ ਦੇ ਵਿੱਚ ਭੁੱਲ ਵੀ ਜਾਂਦਾ ਹੈ ਤਾਂ ਫਿਰ ਆਪਣੀ ਨੋਰਮਲ ਲਾਈਫ ਦੀ ਤਰ੍ਹਾਂ ਜੀਉਣਾ ਸ਼ੁਰੂ ਕਰ ਦਿੰਦਾ ਹੈ। ਉਸ ਦਾ ਗੁੱਸਾ ਪਾਣੀ ਦੀ ਤਰ੍ਹਾਂ ਹਰ 5 ਮਿੰਟ ਬਾਅਦ ਵਹਿੰਦਾ ਜਾਂਦਾ ਹੈ। ਗੁੱਸਾ ਤਾਂ ਉਸ ਨੂੰ ਵੀ ਆਉਂਦਾ ਹੈ। ਉਸ ਦੇ ਉਲਟ ਜੇ ਦੂਜੇ ਇਨਸਾਨ ਦੀ ਗੱਲ ਕੀਤੀ ਜਾਏ ਤਾਂ ਉਸ ਨੂੰ ਜੇਕਰ ਗੁੱਸਾ ਆ ਜਾਵੇ ਤਾਂ ਉਹ ਆਪਣੇ ਗੁੱਸੇ ਨੂੰ ਭੁੱਲਦਾ ਨਹੀਂ ਹੈ, ਗੁੱਸੇ ਨੂੰ ਕ੍ਰੋਧ ਵਿੱਚ ਬਦਲ ਲੈਂਦਾ ਹੈ। ਭਾਵੇਂ ਉਸ ਦਾ ਗੁੱਸਾ ਆਪਣੇ ਕਿਸੇ ਫੈਮਿਲੀ ਮੈਂਬਰ ਨਾਲ ਹੀ ਹੋਵੇ, ਪਰ ਉਹ ਆਪਣੇ ਰਿਸ਼ਤੇ ਨੂੰ ਉਸ ਕ੍ਰੋਧ ਦੇ ਨਾਲ ਇੰਨਾ ਕੁ ਵਿਗਾੜ ਲੈਂਦਾ ਹੈ ਕਿ ਉਸ ਦੀ ਸਾਰੀ ਜ਼ਿੰਦਗੀ ਉਸ ਰਿਸ਼ਤੇ ਤੋਂ ਦੂਰ ਹੋ ਜਾਂਦੀ ਹੈ। ਚਾਹੇ ਫਿਰ ਉਹ ਲੱਖ ਕੋਸ਼ਿਸ਼ ਵੀ ਕਰ ਲੇ, ਪਰ ਉਸ ਰਿਸ਼ਤੇ ਵਿੱਚ ਮਿਠਾਸ ਪਹਿਲਾਂ ਦੀ ਤਰ੍ਹਾਂ ਬਿਲਕੁਲ ਵੀ ਨਹੀਂ ਰਹਿੰਦੀ। ਤਾਂ ਇਵੇਂ ਹੀ ਸੱਚ ਜਾਣਿਓ, ਜੇਕਰ ਪਤੀ ਪਤਨੀ ਦੇ ਰਿਸ਼ਤੇ ਨੂੰ ਪਵਿੱਤਰ ਬਣਾਉਣਾ ਹੋਏ, ਸਾਂਭ ਕੇ ਰੱਖਣਾ ਹੋਏ, ਵਿਸ਼ਵਾਸ ਬਣਾਈ ਰੱਖਣਾ ਹੋਏ, ਤਾਂ ਸੱਚ ਜਾਣਿਓ, ਜੇਕਰ ਪਤੀ ਨੂੰ ਕਿਸੇ ਵੇਲੇ ਗੁੱਸਾ ਆ ਜਾਂਦਾ ਹੈ ਤਾਂ ਉੱਥੇ ਪਤਨੀ ਦਾ ਧਰਮ ਬਣਦਾ ਹੈ ਕਿ ਉਹ ਚੁੱਪ ਕਰਕੇ ਸਹਿ ਲਵੇ, ਉਸਦੇ ਗੁੱਸੇ ਨੂੰ ਸਮਝੇ, ਇਹ ਨਹੀਂ ਕਿ ਉਸਦੇ ਉਲਟ ਬੋਲਣ ਲੱਗ ਜਾਵੇ। ਜੇਕਰ ਉਹ ਚੁੱਪ ਕਰਕੇ ਇਸ ਚੀਜ਼ ਨੂੰ ਸਮਝ ਲਏ ਕਿ ਉਸ ਨੂੰ ਗੁੱਸਾ ਕਿਸ ਗੱਲ ਦਾ ਆਇਆ ਹੈ ਤੇ ਉਹ ਚੁੱਪ ਕਰਕੇ ਉਸ ਗੁੱਸੇ ਨੂੰ ਸਹਿ ਲਵੇ, ਤਾਂ ਉਹ ਰਿਸ਼ਤਾ ਬਚਿਆ ਰਹਿੰਦਾ ਹੈ। ਜੇਕਰ ਉਸ ਦੇ ਉਲਟ ਤੁਹਾਡੇ ਪਤੀ ਨੂੰ ਗੁੱਸਾ ਆ ਵੀ ਜਾਂਦਾ ਹੈ ਤਾਂ ਤੁਸੀਂ ਉੱਥੇ ਆਰਗਿਊਮੈਂਟ ਕਰਨਾ ਸਟਾਰਟ ਕਰ ਦਿੰਦੇ ਹੋ, ਤਾਂ ਫਿਰ ਉਹ ਰਿਸ਼ਤੇ ਵਿੱਚ ਆਨੰਦ ਨਹੀਂ ਰਹਿੰਦਾ, ਮਿਠਾਸ ਨਹੀਂ ਰਹਿੰਦੀ। ਤਾਂ ਉਹ ਫਿਰ ਆਰਗਿਊਮੈਂਟ ਤੁਹਾਡੀ ਲਾਈਫ ਦੀਆਂ ਮੁਸ਼ਕਲਾਂ ਨੂੰ ਹੋਰ ਵਧਾ ਦਿੰਦੇ ਨੇ। ਭਾਵੇਂ ਉਹ ਚੰਦ ਪਲ ਦਾ ਗੁੱਸਾ ਹੀ ਹੋਵੇ, ਪਰ ਉਹ ਆਰਗਿਊਮੈਂਟ ਦੀ ਵਜ੍ਹਾ ਕਰਕੇ ਤੁਹਾਡਾ ਰਿਸ਼ਤਾ ਵੀ ਤੋੜ ਦਿੰਦਾ ਹੈ। ਅੱਜ ਕੱਲ੍ਹ ਦਾ ਸਮਾਂ ਹੀ ਇਵੇਂ ਦਾ ਚੱਲ ਰਿਹਾ ਹੈ ਕਿ ਬਹੁਤ ਸਾਰੇ ਲੋਕ ਆਪਣੇ ਰਿਸ਼ਤਿਆਂ ਨੂੰ ਸਿਰਫ ਗੁੱਸੇ ਦੀ ਵਜ੍ਹਾ ਕਰਕੇ ਹੀ ਬਚਾ ਨਹੀਂ ਪਾ ਰਹੇ। ਗੁੱਸਾ ਹੀ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਆਪਣੇ ਮਨ ਤੇ, ਆਪਣੇ ਦਿਲ ਤੇ ਇਨਸਾਨ ਕੰਟਰੋਲ ਕਰ ਹੀ ਨਹੀਂ ਪਾ ਰਹੇ। ਕੰਟਰੋਲ ਨਾ ਕਰਨ ਦੀ ਵਜ੍ਹਾ ਕਰਕੇ ਹੀ ਅੱਜ ਕੱਲ੍ਹ ਡਿਵੋਰਸ ਹੋ ਰਹੇ ਨੇ। ਆਨੰਦ ਕੇਵਲ ਪੈਸਿਆਂ ਨਾਲ ਹੀ ਨਹੀਂ ਮਿਲਦਾ। ਆਨੰਦ ਪਾਉਣ ਲਈ ਆਪਣੇ ਆਪ ਨੂੰ ਕੰਟਰੋਲ, ਸੈਟਿਸਫਾਈਡ ਰੱਖਣਾ ਬਹੁਤ ਜ਼ਰੂਰੀ ਹੈ। ਬਹੁਤ ਵੱਡੇ ਵੱਡੇ ਅਮੀਰ ਲੋਕ ਵੀ ਨੇ, ਸੈਲੀਬ੍ਰਿਟੀਜ਼ ਨੇ, ਜਿਨ੍ਹਾਂ ਨੂੰ ਕਿ ਅਸੀਂ ਦੇਖਦੇ ਹਾਂ, ਉਹਨਾਂ ਕੋਲ ਪੈਸਾ, ਰੁਤਬਾ ਤਾਂ ਬਹੁਤ ਹੁੰਦਾ ਹੈ, ਬਹੁਤ ਪੈਸਾ ਕਮਾਉਂਦੇ ਨੇ ਉਹ, ਪਰ ਸੁੱਖ ਉਹਨਾਂ ਕੋਲ ਫਿਰ ਵੀ ਨਹੀਂ ਹੈ। ਡਿਵੋਰਸ ਉਹਨਾਂ ਦੇ ਵੀ ਹੁੰਦੇ ਨੇ। ਡਿਵੋਰਸ ਕਿਉਂ ਹੁੰਦੇ ਨੇ? ਕਿਉਂਕਿ ਉਹਨਾਂ ਦੇ ਰਿਸ਼ਤੇ ਵਿੱਚ ਵਿਸ਼ਵਾਸ ਹੀ ਨਹੀਂ ਹੈ, ਆਪਣੇ ਆਪ ਨੂੰ ਕੰਟਰੋਲ ਰੱਖਣ ਦੀ ਮਨੋ ਅਵਸਥਾ ਹੀ ਨਹੀਂ ਹੈ। ਉਹਨਾਂ ਦੇ ਸੁਭਾਵਾਂ ਵਿੱਚ ਬਹੁਤ ਫਰਕ ਹੁੰਦਾ ਹੈ, ਉਹ ਇੱਕ ਦੂਜੇ ਦੀ ਗੱਲ ਬਿਲਕੁਲ ਨਹੀਂ ਜਰਦੇ, ਤਾਂ ਉੱਥੇ ਉਹ ਰਿਸ਼ਤਾ ਕਾਇਮ ਨਹੀਂ ਰਹਿੰਦਾ। ਪੈਸਾ ਚਾਹੇ ਜਿੰਨਾ ਮਰਜ਼ੀ ਹੋਵੇ, ਪਰ ਉਹਨਾਂ ਦੀ ਜ਼ਿੰਦਗੀ ਵਿੱਚ ਵੀ ਸੁੱਖ ਨਹੀਂ ਹੁੰਦਾ। ਇੱਥੇ ਗੱਲ ਇਹ ਵੀ ਹੈ ਕਿ ਹਮੇਸ਼ਾ ਪਤੀ ਹੀ ਗੁੱਸਾ ਕਰੇ, ਇਹ ਤਾਂ ਕੋਈ ਧੁਰ ਤੋਂ ਲਿਖਿਆ ਹੋਇਆ ਨਹੀਂ ਆਇਆ। ਗੁੱਸਾ ਤਾਂ ਪਤਨੀ ਨੂੰ ਵੀ ਆਉਂਦਾ ਹੈ, ਪਰ ਉੱਥੇ ਪਤੀ ਦਾ ਵੀ ਇਹ ਧਰਮ ਬਣਦਾ ਹੈ ਕਿ ਜੇਕਰ ਪਤਨੀ ਨੂੰ ਕਿਸੇ ਵੇਲੇ ਕਿਸੇ ਗੱਲ ਤੇ ਗੁੱਸਾ ਆ ਵੀ ਜਾਂਦਾ ਹੈ ਤਾਂ ਪਤੀ ਚੁੱਪ ਕਰ ਜਾਵੇ। ਉਸ ਦੇ 2 ਮਿੰਟ ਚੁੱਪ ਕਰਨ ਦੇ ਨਾਲ ਉਹਨਾਂ ਦਾ ਰਿਸ਼ਤਾ ਬਚਿਆ ਰਹਿੰਦਾ ਹੈ, ਤਾਂ ਪਤਨੀ ਦਾ ਗੁੱਸਾ ਵੀ ਠੰਡਾ ਪੈ ਜਾਂਦਾ ਹੈ ਅਤੇ ਫਿਰ ਉਹ ਇੱਕੋ ਜਿਹੇ ਹੀ ਹੋ ਕੇ ਰਹਿਣ ਲੱਗ ਜਾਂਦੇ ਹਨ। ਪਰ ਉਸੇ ਤਰ੍ਹਾਂ ਹੀ ਜੇਕਰ ਇੱਕ ਦੇ ਗੁੱਸੇ ਤੇ ਦੂਜਾ ਆਰਗਿਊਮੈਂਟ ਕਰਨਾ ਸਟਾਰਟ ਕਰ ਦੇਵੇ, ਤਾਂ ਫਿਰ ਉਹ ਰਿਸ਼ਤੇ ਵਿੱਚ ਵਿਸ਼ਵਾਸ ਖਤਮ ਹੋ ਜਾਂਦਾ ਹੈ। ਤਾਂ ਉਹ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਉਸ ਸਮੇਂ ਵਿੱਚ ਆ ਜਾਂਦੀਆਂ ਨੇ, ਜਿਹੜਾ ਕਿ ਤੁਹਾਡੇ ਆਉਣ ਵਾਲੇ ਸਮੇਂ ਨੂੰ ਖਰਾਬ ਕਰ ਦਿੰਦੇ ਨੇ, ਬਰਬਾਦ ਕਰ ਦਿੰਦੀਆਂ ਨੇ।
ਇੱਕ ਹੋਰ ਇੱਥੇ ਗੱਲ ਕਰਾਂਗੇ, ਆਨੰਦ ਪ੍ਰਾਪਤ ਕਰਨ ਲਈ ਰਿਸਪੈਕਟ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਮੈਂ ਤੇ ਕੀ ਤੁਸੀਂ ਸਭ ਲੋਕ ਹੀ ਦੇਖਦੇ ਹੋ ਕਿ ਰਿਸਪੈਕਟ ਕਿੰਨੀ ਸਾਡੇ ਵਿੱਚ, ਸਾਡੇ ਲੋਕਾਂ ਵਿੱਚ, ਇੱਥੋਂ ਤੱਕ ਕਿ ਸਾਡੇ ਫੈਮਿਲੀ ਮੈਂਬਰਸ ਦੇ ਵਿੱਚ, ਘਰ ਵਿੱਚ ਹੀ ਰਿਸਪੈਕਟ ਕਿੰਨੀ ਘੱਟ ਗਈ ਹੈ। ਪਹਿਲਾਂ ਕੀ ਹੁੰਦਾ ਸੀ ਕਿ ਅਸੀਂ ਲੋਕ ਆਪਣੇ ਘਰ ਦੇ ਹਰ ਇੱਕ ਜੀਅ ਨੂੰ ਰਿਸਪੈਕਟ ਨਾਲ ਬੋਲਦੇ ਸੀ। ਪਿਤਾ ਜੀ, ਦਾਦਾ ਜੀ, ਮਾਤਾ ਜੀ, ਭੈਣ ਜੀ, ਭਰਾ ਜੀ, ਹਰ ਇੱਕ ਨੂੰ ਰਿਸਪੈਕਟ ਦੇ ਨਾਲ ਬੁਲਾਉਂਦੇ ਸੀ। ਜਦ ਆਵਾਜ਼ ਹੀ ਇੱਕ ਦੂਜੇ ਨੂੰ ਰਿਸਪੈਕਟ ਦੇ ਨਾਲ ਮਾਰਦੇ ਸੀ ਤਾਂ ਉਹਨਾਂ ਦੀ ਬੋਲੀ ਵਿੱਚ ਮਿਠਾਸ ਅਤੇ ਰਿਸਪੈਕਟ ਭਰੀ ਹੁੰਦੀ ਸੀ। ਉਹ ਕੋਈ ਵੀ ਅਸ਼ਬਦ ਦੂਜੇ ਬੰਦੇ ਨੂੰ ਨਹੀਂ ਬੋਲਦੇ ਸੀ। ਪਰ ਅੱਜ ਕੱਲ੍ਹ, ਮਾਫ ਕਰਨਾ ਜੀ, ਪਰ ਅੱਜ ਕੱਲ੍ਹ ਦਾ ਸਮਾਂ ਹੀ ਇਵੇਂ ਦਾ ਆ ਗਿਆ ਹੈ ਕਿ 100 ਚੋਂ 90% ਲੋਕ ਉਹ ਨੇ ਜਿਨ੍ਹਾਂ ਨੇ ਕਿ ਆਪਣੇ ਇਹਨਾਂ ਸ਼ਬਦਾਂ ਨੂੰ ਸ਼ਾਰਟ ਫਾਰਮ ਦੇ ਵਿੱਚ ਲਿਆ ਕੇ ਬੱਚਿਆਂ ਦੇ ਮਨਾਂ ਵਿੱਚ ਰਿਸਪੈਕਟ ਹੀ ਖਤਮ ਕਰ ਦਿੱਤੀ ਹੈ। ਪਿਤਾ ਨੂੰ ਡੈਡ, ਮਾਤਾ ਜੀ ਨੂੰ ਮਾਂ, ਚਾਚੂ, ਮਾਮੂ, ਇਹੋ ਜਿਹੇ ਸ਼ਬਦ ਅਸੀਂ ਆਪਣੇ ਬੱਚਿਆਂ ਨੂੰ ਸਿਖਾ ਰਹੇ ਹਾਂ। ਜੀ ਸ਼ਬਦ ਹੀ ਅਸੀਂ ਆਪਣੀ ਜ਼ਿੰਦਗੀ ਵਿੱਚ ਨਾਮ ਦੇ ਨਾਲੋਂ ਖਤਮ ਕਰ ਦਿੱਤਾ ਹੈ, ਜਿੱਥੇ ਰਿਸਪੈਕਟ ਵੀ ਉਸ ਦੇ ਨਾਲ ਹੀ ਖਤਮ ਹੋ ਚੁੱਕੀ ਹੈ। ਕੋਈ ਵੀ ਕਿਸੇ ਦੀ ਕੋਈ ਗੱਲ ਨਹੀਂ ਸਹਾਰਦਾ। ਮਿੰਟ ਮਿੰਟ ਤੇ ਸਾਡੇ ਛੋਟੇ ਛੋਟੇ ਘਰਾਂ ਦੇ ਬੱਚੇ, ਜੋ ਤੁਸੀਂ ਆਪਣੀਆਂ ਅੱਖਾਂ ਨਾਲ ਰੋਜ਼ ਦੇਖਦੇ ਹੋ ਕਿ ਕਿੰਨਾ ਗੁੱਸਾ ਕਰਦੇ ਨੇ। ਜਦੋਂ ਪਹਿਲਾ ਸਮਾਂ ਸੀ, ਅੱਜ ਤੋਂ ਕੋਈ ਜ਼ਿਆਦਾ ਤਾਂ ਨਹੀਂ, ਕੋਈ 10-15 ਸਾਲ ਪਹਿਲਾਂ ਦਾ ਸਮਾਂ ਹੀ ਲਗਾ ਲਓ, ਜ਼ਿਆਦਾ ਲੰਬੇ ਸਮੇਂ ਦੀ ਗੱਲ ਤਾਂ ਨਹੀਂ ਕਰਦੇ, ਉਦੋਂ ਵੀ ਕਿੰਨੀ ਰਿਸਪੈਕਟ ਸੀ। ਬਟ ਅੱਜ ਕੱਲ੍ਹ ਦੇ ਡਿਜੀਟਲ ਮੀਡੀਆ ਕਰਕੇ ਲੋਕਾਂ ਨੇ ਆਪਣੇ ਨਾਵਾਂ ਦੇ ਨਾਲ ਰਿਸਪੈਕਟ ਹਟਾਉਣ ਦੇ ਨਾਲ ਨਾਲ ਆਪਣੇ ਮਨਾਂ 'ਚੋਂ ਵੀ ਰਿਸਪੈਕਟ ਲੋਕਾਂ ਦੇ ਲਈ ਕੱਢ ਦਿੱਤੀ ਹੈ। ਬੱਚੇ ਆਪਣੇ ਘਰ ਦੇ ਵਿੱਚ ਆਪਣੇ ਫੈਮਿਲੀ ਮੈਂਬਰਸ ਦੀ ਹੀ ਰਿਸਪੈਕਟ ਨਹੀਂ ਕਰਦੇ। ਉਹਨਾਂ ਦੇ ਅੰਦਰ ਉਹਨਾਂ ਦਾ ਆਪਣੇ ਮਨ ਉੱਤੇ ਕੰਟਰੋਲ ਹੀ ਨਹੀਂ ਹੈ, ਆਪਣੇ ਦਿਮਾਗ 'ਤੇ ਕੰਟਰੋਲ ਹੀ ਨਹੀਂ ਰਿਹਾ, ਤਾਂ ਉੱਥੇ ਆਨੰਦ ਕਿਵੇਂ ਪ੍ਰਾਪਤ ਹੋ ਸਕਦਾ ਹੈ? ਜਿੱਥੇ ਹਰ ਇੱਕ ਦੇ ਨਾਲ ਬਾਹਰਲੇ ਲੋਕਾਂ ਦੀ ਗੱਲ ਤਾਂ ਕੀ ਕਰੀਏ, ਫੈਮਿਲੀ ਮੈਂਬਰਸ 'ਚ ਹੀ ਇੱਕ ਦੂਜੇ ਤੋਂ ਚਿੜ ਰੱਖਦੇ ਨੇ, ਗੁੱਸਾ ਕਰਦੇ ਨੇ, ਉੱਥੇ ਆਨੰਦ ਕਿਵੇਂ ਹੋ ਸਕਦਾ ਹੈ? ਉੱਥੇ ਸਾਡੀ ਗੁਰਬਾਣੀ ਦਾ ਜਾਂ ਪਰਮਾਤਮਾ ਦਾ ਵਾਸ ਵੀ ਕਿਵੇਂ ਹੋ ਸਕਦਾ ਹੈ? ਇਸ ਲਈ ਸੰਗਤ ਜੀ, ਆਪਣੇ ਮਨਾਂ ਦੇ ਵਿੱਚੋਂ ਗੁੱਸੇ ਨੂੰ ਕੱਢ ਦਿਓ, ਆਪਣੇ ਦਿਮਾਗ ਤੇ ਮਨ ਤੇ ਕੰਟਰੋਲ ਕਰਨਾ ਸਿੱਖੋ, ਬਾਣੀ ਪੜ੍ਹੋ। ਜੇਕਰ ਤੁਸੀਂ ਬਾਣੀ ਪੜ੍ਹਦੇ ਹੋ ਤੇ ਉਸ ਨੂੰ ਸਮਝੋ, ਆਪਣੇ sikh ਇਤਿਹਾਸ ਦੀਆਂ ਸਿੱਖਿਆਵਾਂ ਨੂੰ ਸਮਝੋ, ਤਾਂ ਤੁਹਾਡੀ ਜ਼ਿੰਦਗੀ ਆਪਣੇ ਆਪ ਹੀ ਖੁਸ਼ੀਆਂ ਨਾਲ ਭਰ ਜਾਵੇਗੀ। ਆਪਣੇ ਆਪ ਹੀ ਤੁਹਾਡੀ ਲਾਈਫ ਵਿੱਚ ਤੁਹਾਨੂੰ ਤਰੱਕੀ ਮਿਲੇਗੀ।
ਜੇਕਰ ਤੁਹਾਡਾ ਮਨ ਹੀ ਚਾਰੇ ਪਾਸਿਆਂ ਤੋਂ ਖੁਸ਼ ਰਹਿਣ ਲੱਗ ਗਿਆ, ਤੁਹਾਡੇ ਮਨ ਦੀ ਚਿੰਤਾ ਵੀ ਖਤਮ ਹੋ ਗਈ, ਤਾਂ ਤੁਸੀਂ ਦੁੱਖ ਵਿੱਚ ਵੀ ਹਮੇਸ਼ਾ ਸ਼ੁਕਰਾਨਾ ਕਰਕੇ ਸੁੱਖ ਨੂੰ ਹੀ ਪਾਲੋਗੇ ਕਿ ਅੱਜ ਮੇਰਾ ਸਮਾਂ ਮਾੜਾ ਚੱਲ ਰਿਹਾ ਹੈ, ਪਰ ਕੱਲ੍ਹ ਆਉਣ ਵਾਲਾ ਦਿਨ ਤਾਂ ਮੇਰੇ ਲਈ ਪਤਾ ਨਹੀਂ ਕਿੰਨਾ ਕੁ ਚੰਗਾ ਸਮਾਂ ਲੈ ਕੇ ਆਵੇਗਾ। ਵਿਸ਼ਵਾਸ ਰੱਖੋ ਪਰਮਾਤਮਾ ਤੇ, ਆਪਣੇ ਮਨ ਦੇ ਵਿੱਚ ਹਰ ਇੱਕ ਲਈ ਰਿਸਪੈਕਟ ਰੱਖੋ। ਜਦੋਂ ਤੁਹਾਡੇ ਮਨ ਦੇ ਗੁੱਸੇ ਤੇ ਕੰਟਰੋਲ ਹੋ ਗਿਆ, ਮਨ ਦਾ ਗੁੱਸਾ ਹੀ ਖਤਮ ਹੋ ਗਿਆ, ਤਾਂ ਤੁਹਾਡਾ ਸਰੀਰ ਵੀ ਬਿਮਾਰੀਆਂ ਤੋਂ ਬਚ ਜਾਏਗਾ। ਸਰੀਰ ਬਿਮਾਰੀਆਂ ਤੋਂ ਬਚ ਗਿਆ ਤਾਂ ਤੁਸੀਂ ਜਿੰਨੀ ਕੁ ਮਰਜ਼ੀ ਮਿਹਨਤ ਕਰਕੇ ਆਪਣੀ ਜ਼ਿੰਦਗੀ ਵਿੱਚ ਜਿੰਨਾ ਮਰਜ਼ੀ ਕਮਾ ਸਕਦੇ ਹੋ, ਆਪਣੇ ਹੱਥ ਪੈਰ ਚਲਾ ਕੇ ਮਿਹਨਤ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਮਨ 'ਚ ਗੁੱਸਾ ਹੀ ਬਿਠਾਈ ਰੱਖੋਗੇ ਤਾਂ ਤੁਹਾਨੂੰ ਕਈ ਹੋਰ ਦੇਖਣਾ ਸਰੀਰਕ ਬਿਮਾਰੀਆਂ ਵੀ ਲੱਗ ਜਾਣਗੀਆਂ, ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਦੀ ਬਜਾਏ ਪਿੱਛੇ ਨੂੰ ਚਲੇ ਜਾਓਗੇ। ਵਾਹਿਗੁਰੂ ਦਾ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਧਿਆਨ ਲਗਾ ਕੇ ਕਰਿਆ ਕਰੋ। ਜਦੋਂ ਅਸੀਂ ਸਿਮਰਨ ਕਰਦੇ ਹਾਂ ਤਾਂ ਸਾਡਾ ਮਨ, ਦਿਮਾਗ ਜੋ ਹੈ ਉਹ ਸਾਡੇ ਪਰਮਾਤਮਾ ਨਾਲ ਜੁੜਨਾ ਚਾਹੀਦਾ ਹੈ, ਤਾਂ ਫਿਰ ਹੀ ਸਾਡੇ ਦਿਲ ਨੂੰ ਸਕੂਨ ਮਿਲਦਾ ਹੈ, ਫਿਰ ਹੀ ਅਸੀਂ ਦੁਨਿਆਵੀ ਗੱਲਾਂ ਤੋਂ ਮੁਕਤੀ ਪਾਉਂਦੇ ਹਾਂ, ਆਪਣੀ ਸੋਚ ਤੇ ਕੰਟਰੋਲ ਰੱਖ ਪਾਉਂਦੇ ਹਾਂ। ਫਿਰ ਹੀ ਸੰਗਤ ਜੀ ਤੁਸੀਂ ਆਨੰਦ ਸਾਹਿਬ ਦਾ ਜੋ ਪਾਠ ਸੁਣਦੇ ਹੋ, ਰੋਜ਼ ਪੜ੍ਹਦੇ ਵੀ ਹੋ, ਉਸ ਨੂੰ ਚੰਗੀ ਤਰ੍ਹਾਂ ਸਮਝ ਸਕੋਗੇ, ਆਪਣੇ ਜੀਵਨ ਦੇ ਵਿੱਚ ਉਸ ਨੂੰ ਅਪਣਾ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।